ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਵੀਰ ਜੀ, ਆ ਇੱਕ ਬੰਦਾ ਅੱਜ ਸਾਡਾ ਹੋਰ ਆ ਗਿਆ। ਉਦੋਂ ਦਾ ਫੋਰਮੈਨ ਕੱਲਾ ਲੱਗਾ ਸੀ। ਇੱਧਰ ਵੇਖ ਓਏ, ਠੀਕ ਆ?
ਠੀਕ ਠਾਕ।
ਇੰਨੇ ਦਿਨ ਨਹੀਂ ਆਇਆ।
ਉਹ ਵਿਆਹ ਸੀਗਾ।
ਵਿਆਹ ਸੀ। ਹੁਣ ਦੂਜੀ ਦੀ ਵੀ ਵੀਰ ਤੂੰ ਰਿਪੇਅਰ ਕਰਕੇ ਹੀ ਜਾਣਾ ਪੈਣਾ।
ਠੀਕ ਹੈ, ਠੀਕ ਹੈ ਭਾਜੀ।
ਦੋਵਾਂ ਦੀ ਕਰਨੀ ਹੈ ਤੁਸੀਂ ਦੋਵਾਂ ਨੇ।
ਠੀਕ ਹੈ, ਠੀਕ ਹੈ।
ਓਕੇ। ਆਹ ਫੋਰਮੈਨ ਵੀ ਸਾਡਾ ਲੱਗਾ। ਫੋਰਮੈਨ, ਕੀ ਕਰੀ ਜਾਣਾ?
ਬੈਰਿੰਗ ਜਿਹਾ ਪੱਟਦੇ ਆਂ।
ਆਹਾ, ਕਿੰਨੇ ਦਿਨਾਂ ਤੱਕ ਕਰ ਦੋਗੇ ਰਿਪੇਅਰ?
ਪੰਜਾਂ ਦਿਨਾਂ 'ਚ।
ਪੰਜਾਂ ਦਿਨਾਂ 'ਚ ਹੋ ਜੂ ਫਿੱਟ ਜਿੰਨੀ ਖੋਲ੍ਹੀ ਜੇ?
ਫੇਰ ਗਈ ਕਿ।
ਆਹਾ, ਤਾਂ ਦੂਜੀ ਕਿਦਣ ਖੋਲ੍ਹਣੀ ਜੇ?
ਇਹ ਕਰ ਲਈਏ, ਫਿਰ ਮਗਰੇ ਉਹ ਖੋਲ੍ਹ ਦੇ।
ਅੱਛਾ, ਪੰਜਾਂ ਦਿਨਾਂ ਬਾਅਦ ਉਹ ਖੋਲ੍ਹੋਗੇ? ਨਹੀਂ, ਥੋੜ੍ਹੀ ਜਿਹੀ ਉਹ ਆਹ ਕਰ ਲਓ, ਫਿਰ ਉਹਨੂੰ ਖੋਲ੍ਹ ਲੈਂਦੇ ਆਂ। ਆਹ ਰਫਟ ਬੜੀ ਔਖੀ ਚੜ੍ਹਦੀ, ਬਾਕੀ ਸਹੀ ਚੜ੍ਹ ਜਾਂਦੀ ਆ ਨਾ। ਇਹ ਐਲੀਵੇਟਰ ਦਾ ਪੰਗਾ ਜਿਹਾ ਹੀ ਹੈ। ਇਹ ਐਲੀਵੇਟਰ ਆਪਾਂ ਲਾਇਆ ਹੀ ਨਹੀਂ ਕਦੇ।
ਇੱਕ ਦੂਜਾ ਜਿਹੜਾ ਨਾ, ਜਿਹਦੇ ਮਗਰ ਦੂਜਾ ਲੱਗਾ ਹੈਡ ਆ, ਪੱਤੀ ਬਣਾਈ ਇਹਨੂੰ, ਆਹ ਸਾਹਮਣੇ ਜਿਹੜੀ ਪਈ ਹੈ। ਉਹ ਤਾਂ ਐਵੇਂ ਆ ਸਾਹਮਣੇ ਹਾੜੀ ਵੱਡੀ ਜੀ। ਤੁਹਾਡੇ ਲਾਗੇ ਜਿਹੜੀ ਪਈ ਹੈ। ਹਾੜੀ, ਹਾੜੀ, ਅਗਲੀ, ਅਗਲੀ, ਹਾਂ, ਫੜ ਕੇ ਲੈ ਆਏ।
ਚੜ੍ਹੀ ਤੇ ਨਹੀਂ।
ਲਿਆ, ਚੱਲ, ਹਾਂ।
ਆ ਚੜ੍ਹ ਚੱਲੀ ਆ ਤੇ। ਚੱਲ ਓਏ, ਲਿਆ ਫੜਾ। ਆ ਫੜ ਓਏ।
ਇੰਨੀ ਕੁ ਚੜ੍ਹੀ ਬਸ।
ਬਸ ਕੀ, ਚੜ੍ਹਾ ਕੇ ਛੱਡੂ ਮੈਂ।
ਫੋਰਮੈਨ ਜੀ, ਤੁਹਾਡਾ ਕਿੰਨਾ ਕੰਮ ਹੋ ਗਿਆ?
ਫੋਰਮੈਨ ਆ ਅਕਸਰ।
ਤੁਹਾਡਾ ਕਿੰਨਾ ਕੰਮ ਹੋਇਆ ਫੋਰਮੈਨ ਸਾਹਿਬ ਜੀ?
ਬਸ, ਬਸ, ਨਿਬੜ ਗਿਆ, ਥੋੜ੍ਹਾ ਰਹਿ ਗਿਆ।
ਫੋਰਮੈਨ ਸਾਹਿਬ ਜੀ, ਤੁਹਾਡਾ ਕਿੰਨਾ ਕੁ ਚੜ੍ਹਿਆ?
ਇਹ ਚੜ੍ਹਾ ਤੀ ਮੈਂ, ਪਾੜ ਚਲੀ ਸਾਲੀ। ਦੂਰ ਰੱਖਿਆ।
ਹੁਣ ਆਪਾਂ ਰੋਕਣਾ ਹੀ ਨਹੀਂ। ਹੁਣ ਆਪਾਂ ਸਾਰਾ ਬਣਾ ਕੇ ਹੀ ਛੱਡਣਾ।
ਇਹ ਇੱਧਰ ਚੜ੍ਹਾਈ ਨਹੀਂ ਆਵੇ, ਚੜ੍ਹਦੀ ਔਖੀ ਹੈ।
ਸਾਡਾ ਫੋਰਮੈਨ ਸਾਹਿਬ।
ਜਿਹੜੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ, ਸਿਰ ਛੱਡਿਆ ਚਾੜ੍ਹ ਕੇ।
ਲਓ ਫੋਰਮੈਨ ਜੀ।
ਚੜ ਗਈ।
ਚੜ ਗਈ ਬੈਲਟ, ਹੋਰ ਕੀ ਕਰਨਾ ਬਸ?
ਥੱਲੇ ਵਾਲੀ।
ਕਿਹੜੀ
ਨਹੀਂ, ਕਹਾਂ ਕਿੱਧਰ ਚੜਾ ਕੇ। ਇਹ ਰਬੜ ਨਵੀਂ ਪਾਈ ਕਿ ਪੁਰਾਣੀ?
ਨਵੀਂ।
ਨਵੀਂ, ਨਵੀਂ।
ਇਹ ਕਿਹੋ ਰੰਗ ਹੋ ਗਿਆ ਨਾ?
ਨਹੀਂ, ਏਦਾਂ ਦੀ ਆ ਨਵੀਂ ਫੋਰਮੈਨ।
ਹੈਂ?
ਏਦਾਂ ਦੀ।
ਬਾਹਰ ਆ ਗਏ?
ਚੜ੍ਹਤੀ ਇਹਨੇ ਤੇ।
ਆ ਜਾਏਗੀ।
ਪਰ ਇਹ ਚੜ੍ਹਦੀ ਛੇਤੀ, ਉਹ ਦੂਜੀਆਂ ਹਾਰਡ ਬੜੀਆਂ ਹੁੰਦੀਆਂ।
ਇਹ ਨਰਮ ਹੈ ਬੜੀ।
ਬਾਹਰ ਤਾਂ ਆ ਜਾਏਗੀ।
ਪਰ ਇਹ ਉੱਤੇ ਨਾਂ ਵੇਖ ਲਾ ਕੀ ਲਿਖਿਆ।
ਆਹ ਤੂੰ ਨਿਸ਼ਾਨੀ ਤਾਂ ਵੇਖ ਇੱਥੇ ਤੱਕ।
ਕਿਹੜੀ ਕੰਪਨੀ ਦੀ?
ਭਾਰਤ
ਭਾਰਤਵਾਜ।
ਇਹ ਨਵੀਂ ਹੈ ਤੇ ਨਹੀਂ ਯਾਰ?
ਇਹ ਯਾਰ ਉੱਤੇ ਏਜੰਸੀ ਚੋਂ ਲਈ ਹੈ ਨਾ, ਕਰਤਾਰ ਲਿਖਿਆ ਹੁੰਦਾ।
ਨਹੀਂ, ਆਹ ਕੰਪਨੀ ਬਹੁਤ ਵਧੀਆ ਏ।
ਇਹ ਨਵੀਂ ਲਿਆਂਦੀ ਯਾਰ?
ਨਵੀਆਂ ਪਾਈਆਂ ਯਾਰ।
ਨਹੀਂ ਯਾਰ।
ਯਾਰ ਰਬੜ ਫੜ ਕੇ ਲਿਆ ਪੁੱਤ।
ਆਹ ਲੈ ਪਾਟੀ ਪਈ ਆਵੇ।
ਕਿ ਉਹ ਨਹੀਂ, ਇਹਨੇ ਵੱਜ ਗਿਆ ਨਾ, ਉਹਦੇ ਕੋਲ ਸੰਭਾਲਿਆ।
ਰਬੜ ਲੈਣ ਚੱਲੀਏ।
ਕਿੱਥੇ ਪਾਟੀ?
ਆ ਜਾਓ, ਰਬੜ ਲੈਣ ਚੱਲੀਏ। ਰਬੜ ਵਿਖਾ ਓਏ।
ਚੜ ਗਈ ਸਹੀ ਤੇ ਪਾਟ ਥੋੜਾ ਗਈ।
ਹਾਂਜੀ ਫੋਰਮੈਨ ਜੀ।
ਬੜੀਆਂ ਨਰਮ ਓਏ। ਗੋਲੀ ਰੁੱਸ ਜਾਂਦੀ ਰਬੜ ਤੇ।
ਘਾਟੀ ਬੜੀ ਘਾਟੀ ਐ।
ਇਹ ਇੱਥੇ ਬੈਰਿੰਗ ਚਾਹੀਦੇ ਰਬੜਾਂ ਦੇ ਨਾਲ। ਹੈ ਫੋਰਮੈਨ? ਆਉਣ ਲੱਗ ਪਿਆ? ਨਹੀਂ ਆਏ ਯਾਰ, ਵੈਸੇ ਦੇਸੀ ਕੰਪਨੀਆਂ ਨੇ ਦੇ ਦਿੱਤੇ। ਹੈਂ? ਬਸ। ਗਾੜੀ ਨੇ ਝੱਟੇ ਲਈ ਦੇ ਬੈਰਿੰਗ ਗਾੜੀਆਂ ਦੋਵੇਂ ਬਦਲਣੇ ਪੈਣੇ ਆ, ਆਹ ਮੁੱਠੇ ਜਿਹੇ ਦੇ। ਆ ਦੂਜਾ ਠੀਕ ਕਾਲੂ?
ਹਾਂਜੀ, ਹਾਂਜੀ।
ਠੀਕ ਆ, ਪੁੱਟ ਤੇ ਆ ਜੇ। ਖਲਾਰਾ ਪਾਤਾ ਹੋਰ, ਇਹਦਾ ਬੈਰਿੰਗ ਕੱਢੀਏ। ਇਹ ਰਬੜ ਨਾਲੇ ਪੈ ਜੂ ਥੱਲੇ ਤੇ ਨਾਲੇ ਬੈਰਿੰਗ।
ਚਲੋ ਆ ਜਾਓ, ਪਾਉਂਦੇ।
ਪਲਾ ਕਿੱਥੇ ਯਾਰ?
ਉਹ ਉੱਥੇ ਪਿਆ ਸੀ।
ਇਹਨੂੰ ਕਰਕੇ ਰੈਡੀ ਸਟੈਡੀ ਗੋ ਤੇ ਠੋਕ ਦੇਣਾ ਆਪਾਂ। ਨਾਲੋਂ ਨਾਲ ਹੀ ਪੁੱਟੀ ਦਾ, ਨਾਲੋਂ ਨਾਲ ਹੀ ਕਰੀ ਜਾਈਦਾ ਕੰਮ। ਓਨਾ ਕੁ ਖਲਾਰਾ ਪਾਈਦਾ ਜਿੰਨਾ ਕੁ ਸਾਂਭ ਲੈਣਾ। ਬਾਈ ਦੂਜੀ ਮਸ਼ੀਨ ਦੀ ਵਾਰੀ ਲਾਉਨੇ ਆ। ਲਾਗੇ ਜਾ ਕੇ ਕਰਕੇ ਆ।
ਟਰਾਲੀ ਖੜੀ। ਆ ਖੜੀ ਗੁਰਦਿਆਲ। ਉਹ ਥੋੜਾ ਦਿਖਦਾ ਹੋਣਾ ਸੁਪਰ ਸੀਡਰ ਪਿੱਛੇ, ਤੁਹਾਨੂੰ ਲਾਗੋਂ ਜਾ ਕੇ ਵਿਖਾਉਂਦੇ ਆ। ਆਹ ਖੜਾ।
ਆ ਖੜੀ ਕਰਦੇ ਆ, ਉਹ ਖੜੀ ਕਰ
ਚੱਲ ਆਹੋ। ਵੱਡੀ ਰੱਖ ਇੱਥੇ।
ਜੀ ਫੋਰਮੈਨ ਸਾਹਿਬ ਜੀ, ਹੋ ਗਿਆ।
ਓਕੇ। ਗਲੀਸ ਇਹਨੂੰ ਮਾਰ ਦਈਏ ਇਦਾਂ ਹੀ ਇੱਥੇ ਹੀ? ਕਿੱਥੇ ਮਾਰਨੀ ਆ ਗਲੀਸ? ਮਾਰ ਦਈਏ ਨਾ। ਉਹ ਵੱਡੀ ਗੰਨ ਲਿਆ ਅੰਮੀ, ਉਹ ਵੱਡੀ, ਉਹ ਰੇੜ੍ਹ ਕੇ ਲਿਆ ਬਾਲਟੀ ਜੀ। ਇਹਨੂੰ ਠੋਕ ਦਈਏ ਗੁੱਲੀ।
ਸਾਰੇ ਖੋਲ ਕੇ ਰੱਖੀ ਥੱਲੇ।
ਕਰ ਕਰ ਨਿਕਲਾ ਸਾਲਾ।
ਪੈ ਗਿਆ।
ਹਾਂ, ਇੱਥੇ ਆ ਟਿਪ ਆ ਵਾਸ਼ਲ, ਉਹ ਵਾਸ਼ਲ ਬੜਾ ਕਰ ਲਈ। ਆ ਟਿਪ ਜੀ
ਲਓ ਜਨਾਬ।
ਉਹ ਤਰਪਾਲ ਵੇਖ ਖਿੱਲਣ ਦੀ ਸਾਲੀ। ਹੋਰ ਮੈਂ ਰੇਲ ਪੱਟਣ ਦਿਆ, ਨਟ ਖੋਲ੍ਹ ਤੇ ਸਾਰੇ ਹੁਣ। ਉਧਰੋਂ ਠਾਂਹ ਚਲ ਗਈ ਆ। ਆਹ 6 ਵਜੇ ਦੇ 6 ਹੋ ਗਏ। ਹੁਣ ਖੋਲ੍ਹਣ ਡੇ। ਇਧਰੋਂ ਮਾਰ ਕੇ ਵੇਖ। ਤੁਰ ਪਈ, ਤੁਰ ਪਈ। ਖਿੱਚਾਂ ਭਲਾ। ਮੈਂ ਧੱਕਾਂ ਉਧਰੋਂ। ਲੈ ਮੈਂ ਧੱਕ ਦੇ। ਚੱਲ ਖਿੱਚ।
ਟੇਢਾ ਕਰ।
ਨੂੰ ਟੇਢਾ ਕਰਕੇ ਕੱਢੋਗੇ ਹੁਣ?
ਆ ਮੇਰੇ।
ਕੱਢਣ ਲੱਗੇ ਬਾਹਰ।
ਚੱਲ ਉਧਰ ਖਿੱਚ।
ਲੋ।
ਖਿੱਚ।
ਰੇਲ ਨੂੰ ਫੋਰਮੈਨ ਖਿੱਚਣ ਲੱਗਾ ਹੁਣ ਬਾਹਰ।
ਖਿੱਚ ਫੋਰਮੈਨ ਰੇਲ।
ਆ ਨਿਕਲ ਗਈ ਰੇਲ ਬਾਹਰ।
ਲੈ, ਬੜੇ ਮੋਰੇ ਹੋਏ ਸਾਰੇ ਵਿੱਚ ਆਵੇ। ਲੈ, ਤੋੜ ਹੀ ਜਾਂਦੇ ਆ।
ਇਹ ਰੇਲ ਬਾਹਰ।
ਇਹ ਕਿਵੇਂ ਹੀ ਯਾਦ ਵੀ ਰੱਖੀ ਮੁੜ ਕੇ।
ਐਸ ਰੋਕ ਨੂੰ ਹੀ।
ਆਪਾਂ ਕਿ ਐਂ ਘੁਮਾਈ ਸੀ ਨਾ।
ਹਾਂ।
ਤਾਂਹ ਨੂੰ ਹੀ ਨਿਕਲਿਆ, ਵੇਖ। ਆ ਬੰਬੂ ਵਾਲੀ ਆ ਯਾਰ।
ਹੈਂ?
ਬੰਬੂ ਵਾਲਾ ਹੋਣਾ ਈ। ਇੱਧਰ ਸਾਈ ਮਾਰ ਵੀਡੀਓ, ਨਾਲੇ ਚੇਤਾ ਰਹਿ ਜਾਊਗਾ ਵੀ ਕਿੱਧਰ ਨੂੰ ਆਉਣਾ। ਉਧਰ ਮਾਰ ਹੁਣ। ਆ ਇੱਧਰ, ਉਹ ਚ ਪਤਾ ਨਹੀਂ ਅੱਜ ਕਿੱਦਾਂ ਨਿਕਲੀ। ਚੱਲ ਮੈਨੂੰ ਪਤਾ, ਲਾ ਲਾਂਗਾ ਪਤਾ। ਮੂਧਾ ਵੱਜਾ ਸੀ ਨਾ ਉਦੋਂ, ਥੱਲਿਓਂ ਨਟ ਖੁੱਲਣ ਦੇ ਠਾਹ ਨੂੰ।
ਲੱਗ ਜਾ।
ਹਨਾ, ਏਦਾਂ ਹੀ ਲੱਗਿਆ।
ਹਾਂ।
ਹਨਾ?
ਇਹ ਦੂਸਰੇ ਪਾਸੇ ਜਾਣੀ ਹੈ।
ਹਾਂ।
ਜਦੋਂ ਜੀ, ਆਹ ਵੇਖ ਯਾਰ, ਉਹ ਵੀ ਵੇਖ ਲਾਂਗੇ ਉਹਨੂੰ।
ਆਹੋ।
ਉਹਨੂੰ ਵੇਖ ਲਾ। ਹੈਗੀ ਆ ਇੰਜ ਹੀ ਏ। ਆਹ ਚੀਜ਼ ਉਤਲੇ ਪਾਸੇ ਹੀ ਹੋਣੀ, ਤੈਨੂੰ ਸਿੱਧਾ ਕਰ ਲਾਂਗੇ।
ਇਹਨੂੰ ਉਦਾਂ ਹੀ ਰੱਖਣਾ। ਇਹ ਠਾਹ ਨੂੰ ਜਾਣੀ ਹੈ।
ਹੈਂ?
ਇਹ ਠਾਹ ਨੂੰ ਜਾਣੀ ਹੈ। ਇਹ ਏਦਾਂ ਜਾਣੀ ਪੁੱਠੀ।
ਹਾਂ, ਇਹ ਘੁੰਮ ਗਈ ਨਾ ਇੱਥੇ। ਹਾਂ। ਐਂ ਟੇਢੀ ਹੋ ਗਈ ਨਾ, ਐਂ ਚੱਕਤੀ ਸੀ ਆਪਾਂ।
ਹਾਂ।
ਹਾਂ, ਇਸੇ ਹੀ ਪੈਣੀ।
ਇਹ ਵੇਖ ਲੈ, ਕਰਤਾਰ ਨੇ ਆਹ ਵੇਖੋ ਸਟੀਲ ਦੀ ਦਿੱਤੀ। ਆਹ ਸੁੱਖ ਈ ਕਰਤਾਰ ਦਾ, ਸਾਰੀ ਸਟੀਲ ਦੀ ਦਿੱਤੀ ਰੇਲ ਵਿੱਚੋਂ ਵੀ, ਉਹ ਵੀ ਵਿੱਚੋਂ ਫੀਡਰ ਵੀ ਦਾ ਸਟੀਲ ਦਾ, ਆਹ ਵੀ ਵਿੱਚੋਂ ਐਲੀਵੇਟਰ ਸਾਰੇ ਸਟੀਲ ਦੇ ਆ। ਆਹ ਵੇਖੋ ਰੇਲ ਪੂਰੀ ਸਟੀਲ ਚਮਕਦੀ ਕਿ ਨਹੀਂ? ਉਹ ਸਟੀਲ 'ਚ ਥੋੜੇ ਜਿਹੇ ਛੇਕ ਹੋ ਗਏ ਆ। ਚਲੋ ਕੋਈ ਨਹੀਂ, ਕਰਦੇ ਛੇਕ ਛੂਕ ਬੰਦ ਅੱਜ। ਚਲੋ ਠੀਕ ਆ, ਓਕੇ ਬਾਏ, ਧੰਨਵਾਦ।